ਲਓ ਵੀ ਸੱਜਣੋ, ਅੱਜ ਲੱਗੇ ਆ ਵੱਢਣ ਕਣਕ D B W ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ, ਦੋਵਾਂ ਨੂੰ ਆਪਾਂ ਮਿਕਸ ਕਰਕੇ ਬੀਜਿਆ ਸੀ। ਚਾਰ ਕਿੱਲੇ ਜ਼ਮੀਨ ਆਪਣੇ ਕੋਲੇ, ਮਸ਼ੀਨ ਆਪਣੇ ਵਾਹਣ ਦੇ ਵਿੱਚ ਆ ਗਈ ਆ ਤੇ ਸਤਾਰਾਂ ਨੂੰ ਬੀਜੀ ਸੀ ਤੇ ਸਤਾਰਾਂ ਨੂੰ ਵੱਢਣ ਲੱਗੇ ਆ ਦੋਸਤੋ। ਸਤਾਰਾਂ ਨਵੰਬਰ ਤੋਂ ਲੈ ਕੇ ਸਤਾਰਾਂ ਅਪ੍ਰੈਲ ਦੇ ਵਿੱਚ ਵਿੱਚ ਕਣਕ ਗਈ ਪੱਕ, ਡੇਢ ਸੌ ਦਿਨ ਪੂਰਾ ਲੈ ਗਈ ਦੋਸਤੋ। ਤੇ ਦੱਸਾਂਗੇ ਤੁਹਾਨੂੰ ਝਾੜ ਕਣਕ ਦਾ ਰਲਾ ਕੇ ਕੀ ਨਿਕਲਿਆ ਚਾਰਾਂ ਕਿੱਲਿਆਂ ਦੇ ਵਿੱਚੋਂ। ਠੀਕ ਆ ਜੀ, ਪਹਿਲਾਂ ਕਰਾਵਾਂਗੇ ਕੰਡਾ, ਉਸ ਤੋਂ ਬਾਅਦ ਲਵਾਵਾਂਗੇ ਤੋਲ ਤੇ ਜਿਹੜੀ ਘਰੇ ਰੱਖੀ ਆ ਉਹ ਵੀ ਆਪਾਂ ਤੋਲ ਕੇ ਰੱਖਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵਲੌਗ ਨੂੰ ਇੰਜੋਏ ਕਰੋ। ਕਰਦੇ ਆਂ ਜੀ ਸਟਾਰਟ।
ਸੱਚੇ ਪਾਤਸ਼ਾਹ ਧੰਨ ਭਾਗ ਲਾਵੀਂ, ਬਰਕਤ ਪਾਵੀਂ। ਛੇ ਮਹੀਨਿਆਂ ਬਾਅਦ ਫਸਲ ਆਉਂਦੀ ਆ, ਕੱਢੀ ਭਾਵੇਂ ਦੀ ਥੋੜੀ ਪਰ ਚੰਗੇ ਥਾਈਂ ਲਾਵੀਂ। ਤਾਂ ਦੋਸਤੋ, ਅੱਜ ਕਰਨ ਲੱਗਿਆ ਸਟਾਰਟ ਕਣਕ ਦੀ ਵਢਾਈ।
ਤੇ ਦੋਸਤੋ, ਬੱਲੀਆਂ ਬੁੱਲੀਆਂ ਚੈੱਕ ਕਰ ਰਹੇ ਆ ਦੋਸਤੋ, ਕਿਉਂਕਿ ਕਈ ਵਾਰਾਂ ਬੱਲੀਆਂ ਆਉਂਦੀਆਂ ਹੁੰਦੀਆਂ ਪਿੱਛੇ। ਮੈਂ ਆਖਿਆ ਵੀ ਮਾਲਕਾ ਦੇਖ ਲਾ, ਮੁੜ ਕੇ ਨਾ ਹੋਵੇ ਲੈਣਾ ਚੱਕਣੀਆਂ ਪੈਣ ਕਿ ਨਹੀਂ।
ਤੇ ਦੋਸਤੋ, ਮੇਰੇ ਯਾਰ ਜਗਮੀਤ ਸਿੰਘ ਸੰਧੂ ਦਾ ਟਰਾਲਾ ਆ ਚੁੱਕਿਆ ਜੀ, ਅੱਠ ਸੌ ਪਚਵੰਜਾ ਟਰੈਕਟਰ ਤੇ ਪਿੱਛੇ ਬਾਰਾਂ ਫੁੱਟ ਨੌਂ ਇੰਚ ਇਹ ਲੰਮਾ ਜੀ ਤੇ ਸੱਤ ਫੁੱਟ ਵਿੱਚੋਂ ਚੌੜਾ ਜੀ ਤੇ ਪੰਜ ਫੁੱਟ ਉੱਚਾ ਟਰਾਲਾ ਜੀ, ਇਹ ਦੇਖ ਲਓ ਤੁਸੀਂ। ਤੇ ਇਹ ਪਹੁੰਚ ਚੁੱਕਿਆ ਜੀ। ਆਪਣੇ ਸੱਜਣ ਮਿੱਤਰ ਜਗਮੀਤ ਸਿੰਘ ਵੀ ਤੁਹਾਨੂੰ ਵਿਖਾਉਣੇ ਆ। ਤੇ ਆਹ ਰਹੇ ਜੀ ਜਗਮੀਤ ਸਿੰਘ, ਜਿਹੜੇ ਕਿ ਕਣਕ ਨੂੰ ਦੇਖ ਰਹੇ ਆ ਵੀ ਕਿਵੇਂ ਪੱਕੀ ਆ ਜਾਂ ਕਿਵੇਂ ਆ ਕਿੱਦਾਂ।
ਸੰਧੂ ਆ ਇਹ। ਸੰਧੂ ਨਾ ਚੀਜ਼ ਨੂੰ ਬੜਾ ਸੰਭਾਲ ਸੰਭਾਲ ਰੱਖਦੇ। ਵੇਖ ਤੂੰ ਐ। ਅੱਛਾ, ਸੰਧੂ ਆ ਤੁਸੀਂ, ਬੰਬ ਕੱਢ ਕੇ ਰੱਖਦੇ ਚੀਜ਼ ਦੀ। ਤੇ ਜਿਹਦੇ ਨਾਲ ਗੋਡਾ ਸੰਧੂ, ਉਹਦੇ ਨਾਲ ਗੋਡਾ, ਤੇ ਜਿਹਦੇ ਨਾਲ ਵੈਰ ਪੈ ਜੇ ਨਾ, ਉਹਨੂੰ ਨਹੀਂ ਛੱਡਦੇ। ਇਹ ਕੀ ਚੱਕਰ ਹੈ ਸੰਧੂਆਂ ਦੀ, ਇਹ ਅੜਫਸ ਕਾਹਤੋਂ ਇੰਨੀ
ਸੰਧੂ ਫਿਰ ਐਵੇਂ ਹੀ ਆ ਫਿਰ।
ਹੈ? ਵਾਹ, ਇਹਨਾਂ ਨਾਲ ਵਿਗਾੜੇ ਨਾ, ਮੋਹ ਪਿਆਰ ਬਣਾ ਕੇ ਰੱਖੇ ਸੰਧੂਆਂ ਨਾਲ ਤਾਂ ਬਸ।
ਬੰਦੇ ਚੰਗੇ ਨੇ ਸੰਧੂ, ਪੀਣ ਖਾਣ ਵਾਲੇ ਹੁੰਦੇ ਜ਼ਿਆਦਾ।
ਹਾਂ, ਜਿਆਦੇ ਪੀਣ ਖਾਣ ਵਾਲੇ ਹੁੰਦੇ, ਦਾਰੂ ਦੇ ਸ਼ੌਕੀਨ ਸੰਧੂ।
ਬਾਬੇ ਕਾਲੇ ਮਹਿਰ।
ਬਾਬੇ ਕਾਲੇ ਮਾਰ ਮੈਂ ਗਿਆ ਸੀਗਾ।
ਵਾਧੂ ਜਿੰਨੀ ਮਰਜ਼ੀ
ਜਿੰਨੀ ਡਰਾਮਾ ਦੇ ਡਰਾਮਾ ਪੀ ਲਓ।
ਤਾਂ
ਉਂਝ ਪਚਾ ਵੀ ਬਹੁਤ ਜਾਂਦੇ ਸੰਧੂ, ਹਨਾ?
ਨਾ ਪਤਾ ਉਹਨਾਂ ਦੇ ਵੈਰ ਨਹੀਂ ਪਾਉਣੇ, ਸਾਡਾ ਬਾਬਾ ਬੜਾ ਤਗੜਾ।
ਹਾਂ, ਸਹੀ ਗੱਲ।
ਬਾਬਾ ਸਾਡਾ ਤਗੜਾ ਭਾਰੀ ਹੈ, ਸਾਡੇ ਨਾਲ ਸ਼ਰਾਬ ਵਾਲਾ ਵੈਰ ਨਹੀਂ।
ਹਾਂ, ਸਹੀ ਗੱਲ। ਕਰ ਗਾ। ਇੱਕ ਟੈਂਕੀ ਜਿਹੜੀ ਕਿ ਭਰ ਦਿੱਤੀ ਗਈ ਆ।
ਤਾਂ ਦੋਸਤੋ, ਡਰਾਈਵਰ ਦੀ ਖਾਸੀਅਤ ਦੱਸਦੇ ਹਾਂ ਤੁਹਾਨੂੰ। ਡਰਾਈਵਰ ਵੇਖ ਲਿਆ ਜੇ, ਟਰਾਲੀ ਤੋਂ ਗਾਂਹ ਲੈ ਜਾਊਗਾ ਪਹਿਲਾਂ, ਉਹ ਗਾਂਹ ਖਿੱਚ ਲਈ, ਹੁਣ ਫਿਰ ਬੈਕ ਮਸ਼ੀਨ ਲੈ ਕੇ ਆਊਗਾ। ਇਸ ਦਾ ਕਾਰਨ ਇਹ ਹੈ ਵੀ ਰੀਲ ਅੱਗੇ ਘੁੰਮਦੀ ਰਹਿੰਦੀ ਹੈ ਤੇ ਦਾਣੇ ਵਿੱਚ ਜਿਹੜੇ ਕਣਕ ਜਿਹੜੀ ਕਿ ਭੁਰਦੀ ਹੈ, ਇਸ ਕਰਕੇ ਡਰਾਈਵਰ ਹਮੇਸ਼ਾ ਪਛਾਂ ਕਰਕੇ ਹੀ ਟਰਾਲੀ ਨੂੰ ਭਰਦਾ, ਦਾਣੇ ਕੱਢਦਾ। ਉਸ ਤੋਂ ਬਾਅਦ ਸੰਧੂ ਸਾਹਿਬ ਤੁਹਾਨੂੰ ਦੱਸਣਗੇ ਵਾਂਸ ਦੀ ਖੇਤੀ ਬਾਰੇ।
ਵੀ ਵਾਂਸ ਲਾਉਣਾ ਚਾਹੀਦਾ ਹੈ ਜਾਂ ਨਹੀਂ ਤੇ ਕਿੰਨਾ ਕੁ ਫਾਇਦੇਮੰਦ ਆ, ਸੁਣੋ ਸੰਧੂ ਸਾਹਿਬ ਦੀ। ਨਹੀਂ, ਨੋਟ ਵਾਂਸ ਤੇ ਇਹ ਤਾਂ ਤੇਰੀ ਗੱਲ ਝੂਠੀ ਆ, ਨੋਟ ਤਾਂ ਨਹੀਂ ਵਾਂਸ ਦੇ ਬੰਦ।
ਨੋਟ ਵੀ ਉਹਦੇ ਵਿੱਚ ਜਿਹੜਾ ਨੋਟ ਵੀ ਵਾਂਸ ਦਾ ਕਹਿੰਦਾ ਸੀ ਰੰਦਾ ਮਾਰ ਮਾਰ ਕੇ ਪਤਲਾ ਕਰੀ ਜਾਂਦੇ।
ਨਹੀਂ, ਉਹ ਵਿੱਚ ਕੋਈ ਮਟੀਰੀਅਲ ਤਾਂ ਪਾਉਂਦੇ ਆ। ਨਹੀਂ, ਇੱਕ ਵਾਂਸ ਦਾ ਬਣਦਾ ਮੁਰੱਬਾ, ਇੱਕ ਚਟਨੀ ਤੇ ਇੱਕ ਵਾਂਸ ਦੀਆਂ ਪੌੜੀਆਂ ਪੂੜੀਆਂ ਤੇ ਇੱਕ ਉਹ ਫੈਕਟਰੀ ਕਿੱਥੇ ਦੱਸੀ ਸੀ?
ਇੱਕ ਚਟਨੀ, ਜਿਵੇਂ ਮੰਨ ਕੇ ਚੱਲ ਵੀ ਪਾਵਰ ਪਲਾਂਟ ਹੁੰਦੇ ਆਪਣੇ।
ਅੱਛਾ।
ਬਹੁਤ ਜ਼ਿਆਦਾ ਮੰਗ ਆ
ਵੀ ਆਉਣ ਵਾਲੇ ਸਮੇਂ 'ਚ ਵਾਂਸ ਲਾ ਸਕਦੇ ਆ ਆਪਾਂ।
ਦੱਸੀ ਦਾ ਬੰਦਾ ਉਹਦਾ ਸਤਾਰਾਂ ਕਿੱਲੇ ਵਾਂਸ ਜਾਣੀ ਕਿ ਰੋਜ਼ ਦਾ ਖੱਪੀ ਜਾਂਦਾ।
ਹਬੋਰ ਹਬੋਰ
ਹਬੋਰ ਦਾ ਬੰਦਾ ਸੀ ਉਹ।
ਅੱਛਾ।
ਉਹਨੇ ਇੱਧਰ ਲਾਇਆ ਕਿਤੇ, ਮੰਨ ਕੇ ਚੱਲ ਵੀ ਇੱਧਰ ਪਤਾ ਨਹੀਂ ਕਿਹੜੀ ਸਾਈਡ ਦੱਸਦਾ ਸੀ।
ਅੱਛਾ ਅੱਛਾ ਅੱਛਾ, ਵੀ ਮਿੱਲ ਲਾਈ ਉਹਨੇ, ਫੈਕਟਰੀ ਲਾਈ ਆ ਜਿੱਥੇ ਬਿਜਲੀ ਤਿਆਰ ਹੁੰਦੀ ਆ।
ਮਿੱਲ ਨਹੀਂ ਲਾਈ, ਉਹਨੇ ਵਾਂਸ ਲਾਇਆ।
ਵਾਂਸ ਲਾਇਆ।
ਰਿਟਾਇਰਮੈਂਟ ਹੋਇਆ ਯੂਨੀਵਰਸਿਟੀ ਦੇ ਵਿੱਚੋਂ।
ਨਹੀਂ, ਜਿਹੜਾ ਵਾਂਸ ਯਾਨੀ ਕਿ ਇੱਕ ਵਾਰ ਲੱਗਦਾ ਤੇ ਤਿੰਨਾਂ ਚਾਰਾਂ ਸਾਲਾਂ 'ਚ ਤਿਆਰ ਹੋ ਜਾਂਦਾ ਇੱਕ ਵਾਰ ਉਹ।
ਮੈਂ ਕਹਿੰਦਾ ਪਹਿਲੇ ਹੋ ਜਾਂਦਾ ਹੋਊਗਾ।
ਤੇ ਉਸ ਤੋਂ ਬਾਅਦ ਯਾਨੀ ਕਿ ਹੋਈ ਜਾਂਦਾ ਮੁੜ ਕੇ ਅੱਛਾ, ਵੀ ਉਹਦੀ ਇਨਕਮ ਆਈ ਜਾਊਗੀ ਜੇ ਦੋ ਤਿੰਨ ਕਿੱਲੇ ਲਾਈ ਜਾਏ।
ਸੌ ਸਾਲ ਭਾਵੇਂ ਰੱਖ ਛੱਡ। ਹਾਂ ਹਾਂ
ਹਾਂ, ਤੇ ਇਹ ਤੇ ਰਿਸਰਚ ਕਰਕੇ ਵੀਡੀਓ ਪਾਈ ਜਾਵੇ। ਸੱਜਣੋ, ਤੁਹਾਨੂੰ ਅੱਜ ਤਾਂ ਨਹੀਂ, ਕੱਲ ਨੂੰ ਤੁਹਾਨੂੰ ਝਾੜ ਦੱਸ ਦਿਆਂਗੇ ਆਪਣੇ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਕਣਕ ਜਿਹੜੀ ਮਿਕਸ ਕਰਕੇ ਬੀਜੀ ਸੀ। ਸੁਪਰ ਸੀਡਰ ਵਾਲੀ ਕਣਕ ਆ ਦੋਸਤੋ, ਆਹ ਖੜੀ ਆ ਤੁਹਾਡੇ ਸਾਹਮਣੇ, ਸੁਪਰ ਸੀਡਰ ਨਾਲ ਬੀਜੀ ਕਣਕ ਆ ਇਹ। ਤੇ ਆਹ ਦੇਖ ਲਓ ਲਾਂਗਾ ਇਦਾਂ ਦਾ ਤੇ ਟਰਾਲਾ ਆਪਣਾ ਜਗਮੀਤ ਦਾ ਆ ਗਿਆ। ਸੰਧੂ ਹਰਾਂ ਨੇ ਬੜੀ ਰੀਹ ਨਾਲ ਰੰਗ ਰੁੰਗ ਕਰਾਇਆ ਤੇ ਪੰਜ ਫੁੱਟ ਉੱਚਾ ਕਰਤਾ ਤੇ ਤੇਰਾਂ ਫੁੱਟ ਚੌੜਾ, ਬਾਰਾਂ ਫੁੱਟ ਨੌਂ ਇੰਚੀ ਲੰਬਾਈ ਚ ਆ ਤੇ ਸੱਤ ਫੁੱਟ ਚੌੜਾ ਤੇ ਪੰਜ ਫੁੱਟ ਉੱਚਾ। ਇਹ ਘੱਟੋ ਘੱਟ ਵੀ ਛੇ ਕਿੱਲਿਆਂ ਦੇ ਦਾਣੇ ਇਹਦੇ ਵਿੱਚ ਸਮਾ ਜਾਣਗੇ। ਸਾਢੇ ਪੰਜਾਂ ਦੇ ਮੰਨੋ, ਪਰ ਮੈਂ ਤਾਂ ਕਹਿੰਦਾ ਵੀ ਛੇ ਕਿੱਲਿਆਂ ਦੇ ਵੀ ਨਾ ਪੈਣ, ਕਿਉਂ ਵੀ ਝਾੜ ਹੀ ਵੱਧ ਹੋਵੇ ਹਨਾ। ਅਸੀਂ ਤਾਂ ਕਹਿੰਦੇ ਪੰਜਾਂ ਦੇ ਪੈਣ, ਪਰ ਛੇ ਕਿੱਲਿਆਂ ਦੇ ਪੰਜਾਹ ਪਚਵੰਜਾ ਮਣ ਦੀ ਔਸਤ ਆਵੇ ਤਾਂ ਇਹਦੇ 'ਚ ਵੜ ਜਾਣਗੇ। ਇਹ ਬਾਈ ਗੁਲਾਮੀ ਵਾਲੇ ਜਿਹੜੇ ਕਿ ਹਰ ਸਾਲ ਜਿਨ੍ਹਾਂ ਨਾਲ ਇੰਨਾ ਕੀ ਮੋਹ ਪਿਆਰ ਹੈ ਵੀ ਛੱਡ ਨਹੀਂ ਸਕਦੇ ਇਹਨਾਂ ਨੂੰ, ਹਰ ਸਾਲ ਆਪਣਾ ਕਣਕ ਝੋਨਾ ਵੱਢ ਕੇ ਜਾਂਦੇ।
ਆਪਣੇ ਵੀਰ ਬਹਿ ਗਏ ਨੇ ਟਰੈਕਟਰ ਤੇ, ਸਵਰਾਜ ਅੱਠ ਸੌ ਪਚਵੰਜਾ ਮਾਡਲ ਟਰੈਕਟਰ।
ਚਾਹ ਲੈ ਕੇ ਆ ਗਏ ਨੇ ਵੀ ਸੱਜਣੋ ਮਿੱਤਰੋ ਚਾਹ ਪੀਓ। ਆ ਜਾ ਆ ਜਾ ਆ ਜਾ। ਜੋਤ ਮੱਲੀ ਸਿਰ ਤੇ ਨਹੀਂ ਲੈ ਕੇ ਆਇਆ ਕੁਛ? ਸਿਰ ਤੇ ਕਿੰਨੇ ਕੁਛ ਬੰਨਣਾ ਸੀ? ਢੋਲਾ ਇਹਨੇ ਵਿਚਾਰੇ ਨੇ ਅੱਜ ਕਣਕ ਵਢਾਈ ਮੇਰੇ ਨਾਲ ਯਾਰ। ਦੁਪਹਿਰੇ ਲੱਗੇ ਰਹੇ ਅਸੀਂ ਪਿਓ ਪੁੱਤ ਦੋਵੇਂ। ਚਲੋ ਪੀਓ ਚਾਹ, ਤੁਸੀਂ ਤਾਂ ਨਿਬੇੜੋ ਕੰਮ। ਚੁੱਕੋ ਚੁੱਕੋ, ਪਹਿਲਾਂ ਪਾਣੀ ਪੀਓ ਫਿਰ ਚਾਹ ਪੀਓ। ਹੈ ਟੱਪ ਜੂ ਸੱਠ ਮਣ ਕਿ ਨਹੀਂ?
ਅਠਵੰਜਾ ਸਤਵੰਜਾ ਸੌ ਤੱਕ ਪਹੁੰਚ ਸਕਦਾ।
ਅਠਵੰਜਾ ਸਤਵੰਜਾ ਮਣ ਤਾਂ ਬਹੁਤ ਹੈ ਜੇ ਅਠਵੰਜਾ ਸਤਵੰਜਾ ਮਣ ਝਾੜ ਜੇ। ਓਏ ਅੱਠ ਸੌ ਛੱਬੀ ਦਾ ਝਾੜ ਨਿਕਲਿਆ ਸੱਤਰ ਬਹੱਤਰ ਮਣ ਕਿਸੇ ਦੇ। ਫਿਰ ਐਵੇਂ ਪੀ ਬੀ ਡਬਲਯੂ ਅੱਠ ਸੌ ਛੱਬੀ ਦਾ ਬੀ ਲੈਣਾ, ਅੱਠ ਸੌ ਛੱਬੀ ਦਾ ਅੱਠ ਸੌ ਛੱਬੀ ਦਾ ਝਾੜ ਬੜਾ, ਇਹਦਾ ਬੀ ਬੂ ਵੇਚਣ ਵਾਲਿਆਂ ਨੇ ਤੁਹਾਨੂੰ ਪਤਾ ਕਰਨਾ ਹੁੰਦਾ ਸਿਸਟਮ।
ਲਓ ਵੀ ਸੱਜਣੋ, ਤਿੰਨ ਕਿੱਲੇ ਤਾਂ ਵੱਢੀ ਗਈ ਤੇ ਲਾਸਟ ਵਾਲੇ ਕਿੱਲੇ ਨੂੰ ਲੱਗ ਚੁੱਕੀ ਹੈ ਜੀ। ਤੇ ਤੁਸੀਂ ਦੇਖ ਸਕਦੇ ਜੀ, ਤੇ ਟਰਾਲਾ ਤੁਸੀਂ ਦਿਖਾ ਦੇਣਾ ਤੁਹਾਨੂੰ ਇੰਨਾ ਕੁ ਭਰਿਆ। ਬਾਕੀ ਹੌਸਲਾ ਇਹ ਤਾਂ ਦਿੰਦੀ ਆ, ਬਾਕੀ ਦੋਸਤੋ ਤੋਲੇ ਹੀ ਪਤਾ ਲੱਗਣਾ। ਬਾਕੀ ਕਿਉਂਕਿ ਟਰਾਲਾ ਵੀ ਵੱਡਾ ਹਨਾ, ਤੇਰਾਂ ਸੱਤ ਦਾ ਟਰਾਲਾ, ਪੰਜ ਫੁੱਟ ਉੱਚਾ, ਇਹਦਾ ਵੀ ਫਰਕ ਆ ਨਾ। ਵਾੜ ਵੀ ਉੱਚੀ, ਆਮ ਚਾਰ ਸਵਾ ਚਾਰ ਫੁੱਟ ਹੁੰਦੀ ਆ ਹਨਾ, ਪਰ ਇਹਦੀ ਵਾੜ ਜਿਹੜੀ ਉੱਚੀ ਹੈ ਜੀ। ਤੇ ਤੁਸੀਂ ਦੇਖ ਸਕਦੇ ਜੀ ਹਜੇ ਇੱਕ ਟੈਂਕੀ ਫੁੱਲ ਭਰ ਕੇ ਹੋਰ ਆਵੇਗੀ, ਸਵਾ ਕੁ ਟੈਂਕੀ ਹੋਰ ਆਵੇਗੀ, ਯਾਨੀ ਕਿ ਕਿਉਂਕਿ ਥਾਂ ਜ਼ਿਆਦਾ। ਤੇ ਤੁਸੀਂ ਦੇਖ ਸਕਦੇ ਜੀ ਤੀਹ ਪੈਂਤੀ ਤੋਂ ਚਾਲੀ ਮਣ ਦਾਣੇ ਪੈਂਦੇ ਆ ਇੱਕ ਟੈਂਕੀ ਦੇ ਵਿੱਚ। ਕਣਕ ਬਣਾਈ ਪੀਣ ਜਾਂਦੀ ਆ, ਗੁਲਾਮੀ ਵਾਲਿਆਂ ਦੀ ਮਸ਼ੀਨ, ਮਾਮੇ ਸਾਡੇ ਦੀ ਮਸ਼ੀਨ ਵਧੀਆ ਪੀਣ ਬਣਾ ਦਿੰਦੀ ਆ। ਦੇਖ ਲਓ ਤੁਸੀਂ ਪੂਰਾ ਕੋਈ ਐ ਬਿਲਕੁਲ ਵਧੀਆ ਸਾਫ਼ ਦਾਣੇ ਤੇ ਮੋਟੇ-ਮੋਟੇ ਦਾਣੇ ਆ ਜੀ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਦੇ। ਇਸ ਵਾਰ ਤਾਂ ਦੋਸਤੋ ਨਜ਼ਾਰਾ ਆ ਗਿਆ ਵੱਢਣ ਦਾ, ਲਾਂਗਾ ਵੀ ਚੰਗਾ ਤੇ ਕਣਕ ਵੀ ਚੰਗੀ।
ਉਹ ਵੀ ਸੱਜਣੋ ਫਾਈਨਲੀ ਐਂਡ ਹੋ ਚੁੱਕਿਆ, ਟਰਾਲਾ ਗਿਆ, ਪੌਣਾ ਕੁ ਟਰਾਲਾ ਹੋ ਗਿਆ। ਇਹ ਬਾਰਾਂ ਫੁੱਟ ਨੌ ਇੰਚੀ ਲੰਮਾ ਹੀ ਤੇ ਸੱਤ ਫੁੱਟ ਚੌੜਾ ਤੇ ਪੰਜ ਫੁੱਟ ਉੱਚਾ। ਤੁਸੀਂ ਦੇਖ ਹੀ ਲਈ ਟਰਾਲੇ ਦੀ ਪੋਜੀਸ਼ਨ, ਤੁਹਾਨੂੰ ਦਿਖਾਈ ਦਿੱਤੀ ਆ। ਤੇ ਹੁਣ ਚੱਲੇ ਅਸੀਂ ਪੋਜੀਸ਼ਨ ਵੇਖਣ ਵੀ ਕਿਵੇਂ ਚੜੂਗਾ ਕਿਵੇਂ। ਹੁਣ ਮਸ਼ੀਨ ਤਾਂ ਉੱਥੋਂ ਚੜ ਜੂ ਆਰਾਮ ਨਾਲ ਹੀ, ਸਾਹਮਣੇ ਆ। ਤੇ ਟਰਾਲਾ ਹੁਣ ਚੜਾਉਣਾ ਕਿਵੇਂ ਆ ਮਲੀ ਸਾਹਿਬ, ਕਿੱਦਾਂ? ਜਾਂ ਛੋਰ ਨੂੰ ਲੈ ਜਾਣਾ ਸੀ। ਉਹ ਆਉਂਦਾ ਪਿਆ ਜੀ ਅੱਠ ਸੌ ਪਚਵੰਜਾ ਸਵਰਾਜ। ਇਹਨਾਂ ਨੇ ਕੀ ਕੀਤਾ ਵੀ ਟਾਇਰ ਪੁੱਠੇ ਪਾਤੇ ਨੇ, ਰੌਲਾ ਟਾਇਰਾਂ ਤੇ ਅੜਿਆ ਖੜਾ। ਜੇ ਟਾਇਰ ਸਿੱਧੇ ਹੁੰਦੇ ਤਾਂ ਫਿਰ ਵੀ ਜ਼ੋਰ ਪੈ ਜਾਂਦਾ ਟਰੈਕਟਰ ਦਾ। ਬਾਕੀ ਹੁਣ ਦੇਖਦੇ ਆਂ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਬਾਈ ਜੀ ਬਹੁਤ ਦਾਣੇ ਨਿਕਲ ਆਏ ਆ। ਬਾਕੀ ਆਪਾਂ ਤੋਲ ਤਾਲ ਕਰਾਂਗੇ, ਪਹਿਲਾਂ ਜਾ ਕੇ ਹਰ ਵਾਰ ਦੀ ਤਰ੍ਹਾਂ ਤੋਲ ਕਰਾਂਗੇ। ਤੋਲ ਤੋਂ ਬਾਅਦ ਭਰੇ ਟਰੈਕਟਰ ਦਾ ਭਰੇ ਟਰੈਕਟਰ ਟਰਾਲੇ ਦਾ ਤੋਲ ਕਰਾਂਗੇ, ਉਸ ਤੋਂ ਬਾਅਦ ਖਾਲੀ ਟਰੈਕਟਰ ਟਰਾਲੇ ਦਾ ਤੋਲ ਕਰਾਂਗੇ ਤੇ ਉਸ ਤੋਂ ਬਾਅਦ ਵਜਨ ਨਿਕਲ ਆਊ। ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਝਾਰ ਕਿੰਨੀ ਕੁ ਨਿਕਲਦੀ ਆ ਨਾ, ਉਹਦੇ 'ਚ ਕਿੰਨਾ ਕੁ ਹੇਰ ਫੇਰ ਹੁੰਦਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਬਹੁਤ ਮਿਹਨਤ ਲੱਗਦੀ ਵੀਡੀਓ ਬਣਾਉਣ ਵਾਸਤੇ। ਨਵਾਂ ਚੈਨਲ ਆਪਣਾ ਫੇਸਬੁੱਕ ਹੀ ਵਧਵਾ। ਲਓ ਜੀ, ਹੋਰ ਬੱਬੜਾ ਕੀ ਹਾਲ ਹੈ? ਅੱਗੇ ਕਰ
ਤੋਂ ਟਰੈਕਟਰ ਦੇ ਪਾਏ ਨੇ ਟਾਇਰ ਪੁੱਠੇ ਤੇ ਦੇਖੋ ਜੀ ਇਸ ਢਾਲ ਤੋਂ ਟਰੈਕਟਰ ਚੜ੍ਹਦਾ ਕਿ ਨਹੀਂ ਅੱਠ ਸੌ ਪਚਵੰਜਾ। ਸੰਧੂ ਸਾਹਿਬ ਜੀ ਉੱਤੇ ਬੈਠੇ ਨੇ ਤੇ ਜਵਾਕ ਨੂੰ ਅਸੀਂ ਤਾਰਤਾ ਥੱਲੇ, ਕਿਉਂਕਿ ਜਦੋਂ ਵੀ ਟਰੈਕਟਰ ਚੜਾਵੋ ਨਾ ਤੁਸੀਂ ਢਾਲ ਤੇ, ਤੇ ਜਵਾਕ ਨਾ ਉੱਤੇ ਬੈਠਾ ਹੋਵੇ। ਕਈ ਵਾਰਾਂ ਜਵਾਕ ਬੁੜਕ ਬੜਕ ਕੇ ਥੱਲੇ ਆ ਜਾਂਦਾ, ਇਸ ਗੱਲ ਦੀ ਨਿਗਾਹ ਰੱਖਿਆ ਜੀ।
ਜ਼ੂਮ ਕਰਾਂ। ਦੇਖੋ ਦੋਸਤੋ, ਆ ਰਿਹਾ ਅੱਠ ਸੌ ਪਚਵੰਜਾ, ਦੇਖੋ ਚੜੂਗਾ ਢਾਲ ਹੁਣ। ਬਰਾੜ ਬੈਠਾ ਡਰਾਈਵਰ ਉੱਤੇ, ਚੋਟੀ ਦਾ ਡਰਾਈਵਰ ਮੰਨਿਆ ਜਾਂਦਾ।
ਚੜ ਗਿਆ ਅੱਠ ਸੌ ਪਚਵੰਜਾ ਤਾਂ ਚੜ੍ਹ ਹੀ ਜਾਣਾ ਸੀ।
ਨਾਲ ਨਾਲ ਚੜਾ ਗਿਆ ਨਾ। ਜਾ ਬਹਿ ਜਾ ਜੋਤ, ਚੱਲ ਮੈਂ ਆਉਣਾ ਬਾਈ ਨਾਲ। ਚੰਗਾ ਭਰਾ, thank you so ਮੱਚ, ਰੱਬ ਰਾਖਾ। ਇਹਦਾ ਆਰਾਮ ਨਾਲ ਹੀ ਚੜ ਗਿਆ ਹਨਾ। ਤੇ ਆਹ ਦੇਖੋ ਜੀ ਪੋਜੀਸ਼ਨ ਆਪਣੀ ਦਾਣਿਆਂ ਦੀ, ਕੁਛ ਪੌਣਾ ਕੁ ਟਰਾਲਾ ਹੋਇਆ ਜੀ ਚਾਰਾਂ ਕਿੱਲਿਆਂ ਚੋਂ। ਚੱਲਦੇ ਆ ਜੀ ਘਰੇ। ਫਾਈਨਲੀ ਕਣਕ ਆ ਗਈ ਹੈ ਜੀ ਘਰ ਤੇ ਹੁਣ ਅਸੀਂ ਲਾਉਣ ਲੱਗੇ ਆ ਖਾਣ ਵਾਸਤੇ ਕਣਕ। ਘੱਟੋ ਘੱਟ ਤੀਹ ਮਣ ਕਣਕ ਅਸੀਂ ਲਾਵਾਂਗੇ। ਆ ਰੱਖਿਆ ਕੰਡਾ ਅਸੀਂ। ਦੋਸਤੋ, ਬਾਈ ਨੌ ਸੌ ਹੋ ਗਈ, ਬਾਈ ਕਿਲੋ ਤੇ ਨੌ ਸੌ ਗ੍ਰਾਮ ਹੋ ਗਈ ਕਣਕ ਇਹ ਸਣੇ ਬੱਠਲ। ਗਿਆਰਾਂ ਸੌ ਗ੍ਰਾਮ ਦਾ ਬੱਠਲ ਆ ਤੇ ਬਾਈ ਕਿਲੋ ਨੌ ਸੌ ਗ੍ਰਾਮ ਤੇ ਇੱਕੀ ਕਿਲੋ ਮੰਨ ਕੇ ਚੱਲੀਏ ਅੰਗਰੇਜ਼।
ਦੋਸਤੋ, ਬਾਹਠ ਬੱਠਲ ਲਾਏ ਸੀਗੇ ਤੇ ਤੀਹ ਮਣ ਤੋਂ ਥੋੜੀ ਜ਼ਿਆਦਾ ਕਣਕ ਆ, ਪਰ ਆਪਾਂ ਤੀਹ ਮਣ ਮੰਨ ਕੇ ਚੱਲਦੇ ਹਾਂ। ਠੀਕ ਹੈ ਜੀ, ਤੀਹ ਮਣ ਘਰੇ ਰੱਖ ਲਈ ਤੇ ਬਾਕੀ ਦੋਸਤੋ ਟਰਾਲੇ ਦੇ ਵਿੱਚ ਆਹ ਜਗਮੀਤ ਸਿੰਘ ਦਾ। ਤੇ ਹੁਣ ਆਪਾਂ ਤੁਰਦੇ ਹਾਂ ਜੀ ਸ਼ਹਿਰ ਨੂੰ, ਕਿਉਂਕਿ ਸਵੇਰ ਦਾ ਅਠਾਰਾਂ ਤਰੀਕ ਆ ਤੇ ਛੇ ਵਜੇ ਦਾ ਟਾਈਮ ਹੋ ਗਿਆ ਤੇ ਜਗਮੀਤ ਆਉਂਦਾ ਪਿਆ ਜੀ ਸੰਧੂ ਸਾਹਿਬ, ਤੇ ਆਹ ਰਹਿ ਗਏ ਜੀ ਦਾਣੇ ਵਿੱਚ। ਤੇ ਬਾਕੀ ਮਿਲਦੇ ਆ ਨੈਕਸਟ ਵਲੌਗ 'ਚ। ਓਕੇ ਬਾਏ, ਲਵ you, ਰੱਬ ਰਾਖਾ। ਦੇਖਿਆ ਜੀ ਅਗਲਾ ਵਲੌਗ ਜ਼ਰੂਰ ਜੀ ਚ ਕਿ ਕੰਡਾ ਵੀ ਕਰਾਵਾਂਗੇ ਤੇ ਤੁਹਾਨੂੰ ਝਾੜ ਵੀ ਦਿਖਾਵਾਂਗੇ ਇੱਕ ਸੌ ਤਿੰਨ ਤੇ ਇੱਕ ਸੌ ਸਤਾਸੀ ਮਿਕਸ ਕਰਕੇ ਬੀਜੀ ਦਾ ਕਿੰਨਾ ਕੁ ਨਿਕਲਦਾ। ਰੱਬ ਰਾਖਾ ਜੀ।